ਪਾਸ ਕਰੇਗਾ, ਕੌਣ ਇਸ ਟੈਸਟ ਚੋਂ ਫੇਲ ਹੋਏਗਾ, ਥੋੜੀ ਦੇਰ ਦੇ ਵਿੱਚ ਪਤਾ ਲੱਗ ਜਾਏਗਾ। ਪਰ ਪਹਿਲਾ ਰੁਝਾਨ ਆਉਣਾ ਸ਼ੁਰੂ ਹੋ ਗਿਆ। ਜੀ ਹਾਂ, ਦੱਸ ਦਈਏ ਕਿ ਸ਼ੁਰੂਆਤੀ ਰੁਝਾਨ ਦੇ ਵਿੱਚ ਭਾਰਤ ਭੂਸ਼ਣ ਆਸ਼ੂ ਅੱਗੇ ਚੱਲ ਰਹੇ ਨੇ। ਤਾਂ ਜ਼ਿਮਨੀ ਚੋਣ ਲੁਧਿਆਣਾ ਵੈਸਟ ਦੀ, ਜਦੋਂ ਗੁਰਪ੍ਰੀਤ ਗੋਗੀ ਹੋਣਾ ਦੀ ਮੌਤ ਹੋ ਜਾਂਦੀ ਹੈ ਔਰ ਉਸ ਤੋਂ ਬਾਅਦ ਲੁਧਿਆਣਾ ਦੀ ਜ਼ਿਮਨੀ ਚੋਣ ਆਉਂਦੀ ਹੈ ਤੇ ਆਮ ਆਦਮੀ ਪਾਰਟੀ ਦੇ ਵੱਲੋਂ ਸੰਜੀਵ ਅਰੋੜਾ, ਜੋ ਕਿ ਰਾਜ ਸਭਾ ਮੈਂਬਰ ਨੇ, ਉਹਨਾਂ ਨੂੰ ਟਿਕਟ ਦਿੱਤੀ ਜਾਂਦੀ ਹੈ ਤੇ ਕਾਂਗਰਸ ਦੇ ਵੱਲੋਂ ਭਾਰਤ ਭੂਸ਼ਣ ਆਸ਼ੂ ਹੋਣਾ ਨੂੰ ਟਿਕਟ ਦਿੱਤੀ ਜਾਂਦੀ ਹੈ। ਤੇ ਸ਼ੁਰੂਆਤੀ ਰੁਝਾਨ ਆਏ ਨੇ, ਪਹਿਲਾ ਰੁਝਾਨ ਆ ਚੁੱਕਿਆ। ਪਹਿਲੇ ਰੁਝਾਨ ਦੇ ਵਿੱਚ ਭਾਰਤ ਭੂਸ਼ਣ ਆਸ਼ੂ ਅੱਗੇ ਚੱਲ ਰਹੇ ਨੇ। ਹਾਲਾਂਕਿ ਸ਼ੁਰੂਆਤੀ ਰੁਝਾਨ ਨੇ, ਹਜੇ ਤਾਂ ਸ਼ੁਰੂ ਹੋਏ ਨੇ ਰੁਝਾਨ, ਥੋੜੀ ਦੇਰ ਦੇ ਵਿੱਚ ਪਤਾ ਲੱਗੇਗਾ ਕਿ ਕੌਣ ਅੱਗੇ ਹੈ, ਕੌਣ ਪਿੱਛੇ ਹੈ, ਕੌਣ ਜਿੱਤ ਵੱਲ ਜਾ ਰਿਹਾ ਹੈ ਔਰ ਕੌਣ ਇਹ ਸੀਟ ਹਾਰ ਰਿਹਾ, ਕਿਉਂਕਿ ਰੁਝਾਨ ਜਿਹੜੇ ਆ ਉਹ ਬਦਲਦੇ ਰਹਿੰਦੇ ਆ। ਨਤੀਜਿਆਂ ਦੇ ਵਿੱਚ ਰੁਝਾਨ ਜਿਹੜੇ ਨੇ ਉਹਨਾਂ ਨੂੰ ਬਦਲਣ 'ਚ 2-3 ਘੰਟੇ ਲੱਗਣਗੇ, ਕਿਉਂਕਿ 1,80,000 ਦੇ ਕਰੀਬ ਜਿਹੜੇ ਆ ਉਹ ਵੋਟਰ ਨੇ, ਤਾਂ ਇਹਨਾਂ ਵੋਟਰਾਂ ਨੇ ਤੈਅ ਕਰਨਾ ਹੈ ਕਿ ਕੌਣ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹੇਗਾ ਔਰ ਰਾਜ ਸਭਾ ਮੈਂਬਰ ਜੋ ਕਿ ਸੰਜੀਵ ਅਰੋੜਾ, ਜਿਨ੍ਹਾਂ ਨੂੰ ਟਿਕਟ ਦਿੱਤੀ ਗਈ, ਕੀ ਲੋਕ ਉਹਨਾਂ ਨੂੰ ਵੋਟਾਂ ਪਾਉਣਗੇ, ਕੀ ਲੋਕ ਉਹਨਾਂ ਨੂੰ ਜਿਤਾਉਣਗੇ, ਵੀ ਜਿਹੜਾ ਹੁਣੇ ਪਤਾ ਚੱਲ ਜਾਏਗਾ। ਪਰ 8 ਵੱਜ ਚੁੱਕੇ ਔਰ ਪਹਿਲਾ ਰੁਝਾਨ ਆ ਚੁੱਕਿਆ। ਸ਼ੁਰੂਆਤੀ ਰੁਝਾਨ ਦੇ ਵਿੱਚ ਭਾਰਤ ਭੂਸ਼ਣ ਆਸ਼ੂ ਅੱਗੇ ਚੱਲ ਰਹੇ ਨੇ ਔਰ ਦੂਜੇ ਨੰਬਰ ਤੇ ਨੇ ਸੰਜੀਵ ਅਰੋੜਾ, ਤੀਜੇ ਨੰਬਰ ਤੇ ਬੀਜੇਪੀ ਦੇ ਜੀਵਨ ਗੁਪਤਾ ਚੱਲ ਰਹੇ ਨੇ। ਹਾਲਾਂਕਿ ਅਸੀਂ ਵਾਰ-ਵਾਰ ਕਹਿ ਰਹੇ ਹਾਂ ਕਿ ਸ਼ੁਰੂਆਤੀ ਰੁਝਾਨ ਨੇ, ਅਜੇ ਨਤੀਜੇ ਜਿਹੜੇ ਆਉਣਗੇ। ਤਾਂ ਮੇਰੇ ਨਾਲ ਮੇਰੇ ਸਹਿਯੋਗੀ ਮਨਪ੍ਰੀਤ ਵੀ ਜੁੜ ਚੁੱਕੇ ਹੈ ਔਰ ਲੁਧਿਆਣਾ ਦੀ ਚੋਣ ਦੇ ਉੱਪਰ ਸਭ ਦੀਆਂ ਨਿਗਾਹਾਂ ਜਿਹੜੀਆਂ ਨੇ ਉਹ ਟਿਕੀਆਂ ਹੋਈਆਂ ਨੇ।
ਜੀ ਬਿਲਕੁਲ, ਜਿਸ ਤਰੀਕੇ ਦੇ ਨਾਲ ਰੁਝਾਨ ਸਾਹਮਣੇ ਆ ਰਹੇ ਨੇ ਤਾਂ ਸਿਆਸਤਦਾਨਾਂ ਦੇ ਦਿਲਾਂ ਦੀਆਂ ਧੜਕਣਾਂ ਵੀ ਜਿਹੜੀਆਂ ਵਧੀਆਂ ਹੋਈਆਂ ਨੇ ਕਿ ਆਖਰਕਾਰ ਸਭ ਦੀਆਂ ਨਜ਼ਰਾਂ ਟਿਕੀਆਂ ਨੇ ਕਿ ਜਿੱਤ ਕੌਣ ਕਰਦਾ। ਸੋ ਲੁਧਿਆਣਾ ਜ਼ਿਮਨੀ ਚੋਣ ਨੂੰ ਲੈ ਕੇ ਪਹਿਲਾ ਰੁਝਾਨ ਜਿਹੜਾ ਸਾਹਮਣੇ ਆ ਚੁੱਕਿਆ ਹੈ ਤੇ ਵੋਟਾਂ ਦੀ ਗਿਣਤੀ ਦਾ ਕੰਮ ਜਿਹੜਾ ਸ਼ੁਰੂ ਹੋ ਚੁੱਕਿਆ ਹੈ। ਸੋ ਸਭ ਦੀਆਂ ਨਜ਼ਰਾਂ ਨੇ ਕਿ ਆਖਰਕਾਰ ਅੱਜ ਕਿਹੜੀ ਪਾਰਟੀ ਜੋ ਹੈ ਇਸ ਦੇ ਵਿੱਚ ਜਿੱਤ ਹਾਸਲ ਕਰੇਗੀ। ਲਗਾਤਾਰ ਹਰ ਇੱਕ ਪਾਰਟੀ ਦੇ ਵੱਲੋਂ ਜੋ ਹੈ ਜਿੱਤ ਦਾ ਦਾਅਵਾ ਠੋਕਿਆ ਗਿਆ। ਆਮ ਆਦਮੀ ਪਾਰਟੀ ਦੀ ਗੱਲ ਕੀਤੀ ਜਾਵੇ, ਭਾਜਪਾ ਦੀ ਗੱਲ ਕਰੀਏ, ਕਾਂਗਰਸ ਦੀ ਗੱਲ ਕਰੀਏ, ਸ਼੍ਰੋਮਣੀ ਅਕਾਲੀ ਦਲ ਦੀ, ਤਾਂ ਸਭ ਦੇ ਵੱਲੋਂ ਜੋ ਹੈ ਵੋਟਾਂ ਨੂੰ ਲੈ ਕੇ ਲੋਕਾਂ ਨੂੰ ਲੁਭਾਉਣ ਦੇ ਵਾਸਤੇ ਹਰ ਇੱਕ ਜਿਹੜਾ ਹਿੱਲਾ ਵਸੀਲਾ ਕੀਤਾ ਗਿਆ, ਲੇਕਿਨ ਅੱਜ ਕੌਣ ਬਾਜ਼ੀ ਮਾਰਦਾ ਹੈ, ਸਭ ਦੀਆਂ ਨਜ਼ਰਾਂ ਜਿਹੜੀਆਂ ਟਿਕੀਆਂ ਹੋਈਆਂ ਨੇ। ਮਨਦੀਪ, ਜਿਸ ਤਰੀਕੇ ਦੇ ਨਾਲ ਸ਼ੁਰੂ ਤੋਂ ਦੇਖਿਆ ਕਿ ਹਰ ਇੱਕ ਪਾਰਟੀ ਦੇ ਵੱਲੋਂ ਜਿੱਤ ਦਾ ਦਾਅਵਾ ਠੋਕਿਆ ਜਾ ਰਿਹਾ, ਪਰ ਅੱਜ ਕੀ ਲੱਗਦਾ ਹੈ ਕਿ ਰੁਝਾਨ ਸ਼ੁਰੂਆਤੀ ਭਾਰਤ ਭੂਸ਼ਣ ਆਸ਼ੂ ਅੱਗੇ ਚੱਲ ਰਹੇ ਨੇ, ਅੱਗੇ ਕੀ ਕੁਝ ਹੋ ਸਕਦਾ ਹੈ?
ਬਿਲਕੁਲ, ਕਿਉਂਕਿ ਸਾਰਿਆਂ ਦੀਆਂ ਨਿਗਾਹਾਂ ਟਿਕੀਆਂ ਹੋਈਆਂ ਸੀ ਕਿ ਆਖਰਕਾਰ ਰੁਝਾਨਾਂ ਦੇ ਵਿੱਚ ਜਦੋਂ ਰੁਝਾਨ, ਕਿਉਂਕਿ 8 ਵਜੇ ਪਹਿਲਾ ਰੁਝਾਨ ਆਇਆ ਔਰ ਇਲੈਕਸ਼ਨ ਕਮਿਸ਼ਨ ਦੀ ਵੈਬਸਾਈਟ ਦੇ ਉੱਪਰ ਵੀ ਥੋੜੀ ਦੇਰ ਦੇ ਵਿੱਚ ਜਿਹੜਾ ਅਪਡੇਟ ਹੋ ਜਾਏਗਾ। ਪਰ ਭਾਰਤ ਭੂਸ਼ਣ ਆਸ਼ੂ ਹੋਣਾ ਦੀ ਜੇ ਗੱਲ ਕਰੀਏ ਤਾਂ ਦੋ ਵਾਰ ਦੇ ਐਮਐਲਏ ਨੇ ਔਰ ਉਸ ਤੋਂ ਬਾਅਦ ਮੰਤਰੀ ਵੀ ਬਣਦੇ ਨੇ ਭਾਰਤ ਭੂਸ਼ਣ ਆਸ਼ੂ। ਤੇ ਪਿਛਲੇ ਦਿਨਾਂ ਦੇ ਵਿੱਚ ਜੋ ਬੋਰਡਿੰਗਾਂ ਤੇ ਲਿਖਿਆ ਗਿਆ, ਜੋ ਐਡਵਰਟਾਈਜ਼ਮੈਂਟ ਜਿਹੜੀ ਜਿੰਨੇ ਵੀ ਜਿਹੜੇ ਬੋਰਡ ਲੱਗੇ ਲੁਧਿਆਣਾ ਦੇ ਵਿੱਚ, ਤਾਂ ਦੋ ਸ਼ਬਦ ਬਹੁਤ ਜ਼ਿਆਦਾ ਪ੍ਰਚਲਿਤ ਹੋਏ ਮਨਪ੍ਰੀਤ ਇਸ ਦੇ ਵਿੱਚ। ਹੰਕਾਰ ਕਿਹਾ ਗਿਆ ਕਿ ਨਾ ਹੰਕਾਰ ਤੇ ਨਾ ਜਿਹੜਾ ਕੋਈ ਜਿਹੜਾ ਕਿਸੇ ਬੇਖੌਫ ਹੋ ਕੇ ਤੁਸੀਂ ਵੋਟ ਪਾਓ, ਲੋਕਾਂ ਨੂੰ ਵੀ ਕਿਹਾ ਗਿਆ। ਦੂਜੇ ਪਾਸੇ ਗੱਲ ਕਰੀਏ ਤਾਂ ਭਾਰਤ ਭੂਸ਼ਣ ਆਸ਼ੂ ਹੋਣਾ ਨੇ ਇਸ ਸ਼ਬਦ ਨੂੰ ਲੈ ਕੇ ਬਹੁਤ ਕੁਝ ਕਿਹਾ। ਉਹਨਾਂ ਨੇ ਕਿਹਾ ਕਿ ਜੇ ਸਰਕਾਰ ਦੇ ਵਿੱਚ ਰਹਿਣਾ, ਜੇ ਸਰਕਾਰ ਦੇ ਵਿੱਚ ਰਹਿ ਕੇ ਕੰਮ ਕਰਨੇ ਆ, ਤਾਂ ਤੁਸੀਂ ਕਈ ਬੇਨਤੀ ਦੇ ਨਾਲ ਨਹੀਂ ਕਰ ਸਕਦੇ, ਤੁਸੀਂ ਆਪਣੇ ਹੁਕਮ ਦੇ ਨਾਲ ਵੀ ਕੰਮ ਕਰ ਸਕਦੇ ਹੋ। ਉਹਨਾਂ ਨੇ ਕਿਹਾ ਕਿ ਮੇਰੇ 'ਚ ਹੰਕਾਰ ਨਹੀਂ ਆ। ਪਰ ਦੂਜੇ ਪਾਸੇ ਸੰਜੀਵ ਅਰੋੜਾ, ਹਾਲਾਂਕਿ ਅਸੀਂ ਵਾਰ-ਵਾਰ ਕਹਿ ਰਹੇ ਹਾਂ ਕਿ ਸ਼ੁਰੂਆਤੀ ਰੁਝਾਨ ਨੇ, ਸ਼ੁਰੂਆਤੀ ਰੁਝਾਨ ਕਦੋਂ ਬਦਲ ਜਾਣ, ਕਦੋਂ ਪਲਟ ਜਾਣ, ਇਹਨਾਂ ਦਾ ਕੁਝ ਨਹੀਂ ਪਤਾ ਲੱਗਦਾ। ਹਰਿਆਣਾ ਦੀ ਤੁਸੀਂ ਦੇਖ ਲਓ, ਹਰਿਆਣਾ ਦੇ ਵਿੱਚ ਜਦੋਂ ਕਾਂਗਰਸ ਔਰ ਬੀਜੇਪੀ ਦੇ ਵਿੱਚ ਮੁਕਾਬਲਾ ਸੀ ਤਾਂ ਉਸ ਸਮੇਂ ਕਿਹਾ ਗਿਆ ਸੀ ਕਿ ਰੁਝਾਨਾਂ ਦੇ ਵਿੱਚ ਕਾਂਗਰਸ ਬਹੁਤ ਅੱਗੇ ਚੱਲ ਰਹੀ ਸੀ, ਲਗਾਤਾਰ ਕਾਂਗਰਸ ਨੂੰ ਸੀਟਾਂ ਮਿਲ ਰਹੀਆਂ ਸੀ। ਪਰ ਬਾਅਦ ਦੇ ਵਿੱਚ ਜਦੋਂ 2-3 ਘੰਟੇ ਬੀਤੇ, ਜਦੋਂ ਰੁਝਾਨ ਜਿਹੜੇ ਨੇ ਉਹ ਰਿਜ਼ਲਟ ਦੇ ਵੱਲ ਆਉਣੇ ਸ਼ੁਰੂ ਹੋਏ, ਤਾਂ ਫਿਰ ਬਾਜ਼ੀ ਬਿਲਕੁਲ ਪਲਟ ਗਈ ਤੇ ਬੀਜੇਪੀ ਤੁਸੀਂ ਦੇਖੋ ਕਿਵੇਂ ਸਰਕਾਰ ਬਣਾ ਜਾਂਦੀ ਆ।
ਜੀ
ਤਾਂ ਪੁਰਾਣਾ ਵੀ ਡਾਟਾ ਅਸੀਂ ਜ਼ਰੂਰ ਦਿਖਾਵਾਂਗੇ ਜੀ।
ਬਿਲਕੁਲ, ਇਹ ਕਹਿ ਸਕਦੇ ਆ ਕਿ ਕੋਈ ਸਮੇਂ ਦਾ ਪਤਾ ਨਹੀਂ ਹੈ, ਜਿਸ ਤਰੀਕੇ ਦੇ ਨਾਲ ਇਹ ਸ਼ੁਰੂਆਤੀ ਰੁਝਾਨ ਹੈ, ਬਾਜ਼ੀ ਕਦੋਂ ਪਲਟ ਜਾਏਗੀ ਇਹ ਕੁਝ ਨਹੀਂ ਪਤਾ। ਲੇਕਿਨ ਹਰ ਇੱਕ ਪਾਰਟੀ ਦੇ ਵੱਲੋਂ ਜਿੱਤ ਦਾ ਦਾਅਵਾ ਜਿਹੜਾ ਉਹ ਠੋਕਿਆ ਜਾ ਰਿਹਾ ਹੈ ਕਿ ਸਾਡੀ ਜਿੱਤ ਜਿਹੜੀ ਪੱਕੀ ਹੋਏਗੀ। ਲੇਕਿਨ ਜਿਸ ਤਰੀਕੇ ਦੇ ਨਾਲ ਈਵੀਐਮ ਦਾ ਪਿਟਾਰਾ ਅੱਜ ਖੁੱਲ ਚੁੱਕਿਆ ਹੈ, ਸਿਆਸਤਦਾਨਾਂ ਦੀ ਕਿਸਮਤ ਇਸ ਦੇ ਵਿੱਚ ਕੈਦ ਹੈ। ਲੇਕਿਨ ਇਸੇ ਤੋਂ ਬਾਅਦ ਸਿਆਸਤਦਾਨਾਂ ਦੀਆਂ ਦਿਲ ਦੀਆਂ ਧੜਕਣਾਂ ਜਿਹੜੀਆਂ ਨੇ ਉਹ ਤੇਜ਼ ਹੋਈਆਂ ਨੇ ਕਿ ਆਖਰਕਾਰ ਅੱਜ ਕੌਣ ਬਾਜ਼ੀ ਮਾਰੇਗਾ। ਸੋ ਤੁਸੀਂ ਵੀ ਸਾਡੇ ਨਾਲ ਲਾਈਵ ਜੁੜੇ ਹੋ, ਨਾਲ ਦੀ ਨਾਲ ਕਮੈਂਟ ਜ਼ਰੂਰ ਤੁਸੀਂ ਕਰਦੇ ਰਹੋ ਕਿ ਲੁਧਿਆਣਾ ਜ਼ਿਮਨੀ ਚੋਣ ਦੇ ਵਿੱਚ ਅੱਜ ਕਿਹੜੀ ਪਾਰਟੀ ਜਿਹੜੀ ਬਾਜ਼ੀ ਮਾਰ ਸਕਦੀ ਹੈ, ਕਿਹੜੀ ਪਾਰਟੀ ਦੇ ਵੱਲੋਂ ਅੱਜ ਜਿੱਤ ਜਿਹੜੀ ਹਾਸਲ ਕੀਤੀ ਜਾ ਸਕਦੀ ਹੈ। ਆਮ ਆਦਮੀ ਪਾਰਟੀ ਸੱਤਾ ਤੇ ਹੈ, ਜਿਸ ਦੇ ਵੱਲੋਂ ਲਗਾਤਾਰ ਇਹੀ ਕਿਹਾ ਜਾ ਰਿਹਾ ਹੈ ਕਿ ਜਿਸ ਤਰੀਕੇ ਦੇ ਨਾਲ ਅਸੀਂ ਕੰਮ ਕੀਤੇ ਨੇ, ਉਹਨਾਂ ਕੰਮਾਂ ਦੇ ਆਧਾਰ ਤੇ ਵੱਲੋਂ ਜੋ ਹੈ ਵੋਟਾਂ ਨੂੰ ਲੈ ਕੇ ਲੋਕਾਂ ਨੂੰ ਲੁਭਾਉਣ ਦੇ ਵਾਸਤੇ ਹਰ ਇੱਕ ਜਿਹੜਾ ਹਿੱਲਾ ਵਸੀਲਾ ਕੀਤਾ ਗਿਆ। ਲੇਕਿਨ ਅੱਜ ਕੌਣ ਬਾਜ਼ੀ ਮਾਰਦਾ ਹੈ, ਸਭ ਦੀਆਂ ਨਜ਼ਰਾਂ ਜਿਹੜੀਆਂ ਟਿਕੀਆਂ ਹੋਈਆਂ ਨੇ। ਮਨਦੀਪ, ਜਿਸ ਤਰੀਕੇ ਦੇ ਨਾਲ ਸ਼ੁਰੂ ਤੋਂ ਦੇਖਿਆ ਕਿ ਹਰ ਇੱਕ ਪਾਰਟੀ ਦੇ ਵੱਲੋਂ ਜਿੱਤ ਦਾ ਦਾਅਵਾ ਠੋਕਿਆ ਜਾ ਰਿਹਾ, ਪਰ ਅੱਜ ਕੀ ਲੱਗਦਾ ਹੈ ਕਿ ਰੁਝਾਨ ਸ਼ੁਰੂਆਤੀ ਭਾਰਤ ਭੂਸ਼ਣ ਆਸ਼ੂ ਅੱਗੇ ਚੱਲ ਰਹੇ ਨੇ, ਅੱਗੇ ਕੀ ਕੁਝ ਹੋ ਸਕਦਾ ਹੈ?
ਬਿਲਕੁਲ, ਕਿਉਂਕਿ ਸਾਰਿਆਂ ਦੀਆਂ ਨਿਗਾਹਾਂ ਟਿਕੀਆਂ ਹੋਈਆਂ ਸੀ ਕਿ ਆਖਰਕਾਰ ਰੁਝਾਨਾਂ ਦੇ ਵਿੱਚ ਜਦੋਂ ਰੁਝਾਨ, ਕਿਉਂਕਿ 8 ਵਜੇ ਪਹਿਲਾ ਰੁਝਾਨ ਆਇਆ ਔਰ ਇਲੈਕਸ਼ਨ ਕਮਿਸ਼ਨ ਦੀ ਵੈਬਸਾਈਟ ਦੇ ਉੱਪਰ ਵੀ ਥੋੜੀ ਦੇਰ ਦੇ ਵਿੱਚ ਜਿਹੜਾ ਅਪਡੇਟ ਹੋ ਜਾਏਗਾ। ਪਰ ਭਾਰਤ ਭੂਸ਼ਣ ਆਸ਼ੂ ਹੋਣਾ ਦੀ ਜੇ ਗੱਲ ਕਰੀਏ ਤਾਂ ਦੋ ਵਾਰ ਦੇ ਐਮਐਲਏ ਨੇ ਔਰ ਉਸ ਤੋਂ ਬਾਅਦ ਮੰਤਰੀ ਵੀ ਬਣਦੇ ਨੇ ਭਾਰਤ ਭੂਸ਼ਣ ਆਸ਼ੂ। ਤੇ ਪਿਛਲੇ ਦਿਨਾਂ ਦੇ ਵਿੱਚ ਜੋ ਬੋਰਡਿੰਗਾਂ ਤੇ ਲਿਖਿਆ ਗਿਆ, ਜੋ ਐਡਵਰਟਾਈਜ਼ਮੈਂਟ ਜਿਹੜੀ ਜਿੰਨੇ ਵੀ ਜਿਹੜੇ ਬੋਰਡ ਲੱਗੇ ਲੁਧਿਆਣਾ ਦੇ ਵਿੱਚ, ਤਾਂ ਦੋ ਸ਼ਬਦ ਬਹੁਤ ਜ਼ਿਆਦਾ ਪ੍ਰਚਲਿਤ ਹੋਏ ਮਨਪ੍ਰੀਤ ਇਸ ਦੇ ਵਿੱਚ। ਹੰਕਾਰ ਕਿਹਾ ਗਿਆ ਕਿ ਨਾ ਹੰਕਾਰ ਤੇ ਨਾ ਜਿਹੜਾ ਕੋਈ ਜਿਹੜਾ ਕਿਸੇ ਬੇਖੌਫ ਹੋ ਕੇ ਤੁਸੀਂ ਵੋਟ ਪਾਓ, ਲੋਕਾਂ ਨੂੰ ਵੀ ਕਿਹਾ ਗਿਆ। ਦੂਜੇ ਪਾਸੇ ਗੱਲ ਕਰੀਏ ਤਾਂ ਭਾਰਤ ਭੂਸ਼ਣ ਆਸ਼ੂ ਹੋਣਾ ਨੇ ਇਸ ਸ਼ਬਦ ਨੂੰ ਲੈ ਕੇ ਬਹੁਤ ਕੁਝ ਕਿਹਾ। ਉਹਨਾਂ ਨੇ ਕਿਹਾ ਕਿ ਜੇ ਸਰਕਾਰ ਦੇ ਵਿੱਚ ਰਹਿਣਾ, ਜੇ ਸਰਕਾਰ ਦੇ ਵਿੱਚ ਰਹਿ ਕੇ ਕੰਮ ਕਰਨੇ ਆ, ਤਾਂ ਤੁਸੀਂ ਕਈ ਬੇਨਤੀ ਦੇ ਨਾਲ ਨਹੀਂ ਕਰ ਸਕਦੇ, ਤੁਸੀਂ ਆਪਣੇ ਹੁਕਮ ਦੇ ਨਾਲ ਵੀ ਕੰਮ ਕਰ ਸਕਦੇ ਹੋ। ਉਹਨਾਂ ਨੇ ਕਿਹਾ ਕਿ ਮੇਰੇ 'ਚ ਹੰਕਾਰ ਨਹੀਂ ਹੈ। ਪਰ ਦੂਜੇ ਪਾਸੇ ਸੰਜੀਵ ਅਰੋੜਾ, ਹਾਲਾਂਕਿ ਅਸੀਂ ਵਾਰ-ਵਾਰ ਕਹਿ ਰਹੇ ਹਾਂ ਕਿ ਸ਼ੁਰੂਆਤੀ ਰੁਝਾਨ ਨੇ, ਸ਼ੁਰੂਆਤੀ ਰੁਝਾਨ ਕਦੋਂ ਬਦਲ ਜਾਣ, ਕਦੋਂ ਪਲਟ ਜਾਣ, ਇਹਨਾਂ ਦਾ ਕੁਝ ਨਹੀਂ ਪਤਾ ਲੱਗਦਾ। ਹਰਿਆਣਾ ਦੀ ਤੁਸੀਂ ਦੇਖ ਲਓ, ਹਰਿਆਣਾ ਦੇ ਵਿੱਚ ਜਦੋਂ ਕਾਂਗਰਸ ਔਰ ਬੀਜੇਪੀ ਦੇ ਵਿੱਚ ਮੁਕਾਬਲਾ ਸੀ ਤਾਂ ਉਸ ਸਮੇਂ ਕਿਹਾ ਗਿਆ ਸੀ ਕਿ ਰੁਝਾਨਾਂ ਦੇ ਵਿੱਚ ਕਾਂਗਰਸ ਬਹੁਤ ਅੱਗੇ ਚੱਲ ਰਹੀ ਸੀ, ਲਗਾਤਾਰ ਕਾਂਗਰਸ ਨੂੰ ਸੀਟਾਂ ਮਿਲ ਰਹੀਆਂ ਸੀ। ਪਰ ਬਾਅਦ ਦੇ ਵਿੱਚ ਜਦੋਂ 2-3 ਘੰਟੇ ਬੀਤੇ, ਜਦੋਂ ਰੁਝਾਨ ਜਿਹੜੇ ਨੇ ਉਹ ਰਿਜ਼ਲਟ ਦੇ ਵੱਲ ਆਉਣੇ ਸ਼ੁਰੂ ਹੋਏ, ਤਾਂ ਫਿਰ ਬਾਜ਼ੀ ਬਿਲਕੁਲ ਪਲਟ ਗਈ ਤੇ ਬੀਜੇਪੀ ਤੁਸੀਂ ਦੇਖੋ ਕਿਵੇਂ ਸਰਕਾਰ ਬਣਾ ਜਾਂਦੀ ਆ।
ਜੀ
ਤਾਂ ਪੁਰਾਣਾ ਵੀ ਡਾਟਾ ਅਸੀਂ ਜ਼ਰੂਰ ਦਿਖਾਵਾਂਗੇ ਜੀ।
ਬਿਲਕੁਲ, ਇਹ ਕਹਿ ਸਕਦੇ ਆ ਕਿ ਕੋਈ ਸਮੇਂ ਦਾ ਪਤਾ ਨਹੀਂ ਹੈ, ਜਿਸ ਤਰੀਕੇ ਦੇ ਨਾਲ ਇਹ ਸ਼ੁਰੂਆਤੀ ਰੁਝਾਨ ਹੈ, ਬਾਜ਼ੀ ਕਦੋਂ ਪਲਟ ਜਾਏਗੀ ਇਹ ਕੁਝ ਨਹੀਂ ਪਤਾ। ਲੇਕਿਨ ਹਰ ਇੱਕ ਪਾਰਟੀ ਦੇ ਵੱਲੋਂ ਜਿੱਤ ਦਾ ਦਾਅਵਾ ਜਿਹੜਾ ਉਹ ਠੋਕਿਆ ਜਾ ਰਿਹਾ ਹੈ ਕਿ ਸਾਡੀ ਜਿੱਤ ਜਿਹੜੀ ਪੱਕੀ ਹੋਏਗੀ। ਲੇਕਿਨ ਜਿਸ ਤਰੀਕੇ ਦੇ ਨਾਲ ਈਵੀਐਮ ਦਾ ਪਿਟਾਰਾ ਅੱਜ ਖੁੱਲ ਚੁੱਕਿਆ ਹੈ, ਸਿਆਸਤਦਾਨਾਂ ਦੀ ਕਿਸਮਤ ਇਸ ਦੇ ਵਿੱਚ ਕੈਦ ਹੈ। ਲੇਕਿਨ ਇਸੇ ਤੋਂ ਬਾਅਦ ਸਿਆਸਤਦਾਨਾਂ ਦੀਆਂ ਦਿਲ ਦੀਆਂ ਧੜਕਣਾਂ ਜਿਹੜੀਆਂ ਨੇ ਉਹ ਤੇਜ਼ ਹੋਈਆਂ ਨੇ ਕਿ ਆਖਰਕਾਰ ਅੱਜ ਕੌਣ ਬਾਜ਼ੀ ਮਾਰੇਗਾ। ਸੋ ਤੁਸੀਂ ਵੀ ਸਾਡੇ ਨਾਲ ਲਾਈਵ ਜੁੜੇ ਹੋ, ਨਾਲ ਦੀ ਨਾਲ ਕਮੈਂਟ ਜ਼ਰੂਰ ਤੁਸੀਂ ਕਰਦੇ ਰਹੋ ਕਿ ਲੁਧਿਆਣਾ ਜ਼ਿਮਨੀ ਚੋਣ ਦੇ ਵਿੱਚ ਅੱਜ ਕਿਹੜੀ ਪਾਰਟੀ ਜਿਹੜੀ ਬਾਜ਼ੀ ਮਾਰ ਸਕਦੀ ਹੈ, ਕਿਹੜੀ ਪਾਰਟੀ ਦੇ ਵੱਲੋਂ ਅੱਜ ਜਿੱਤ ਜਿਹੜੀ ਹਾਸਲ ਕੀਤੀ ਜਾ ਸਕਦੀ ਹੈ। ਆਮ ਆਦਮੀ ਪਾਰਟੀ ਸੱਤਾ ਤੇ ਹੈ, ਜਿਸ ਦੇ ਵੱਲੋਂ ਲਗਾਤਾਰ ਇਹੀ ਕਿਹਾ ਜਾ ਰਿਹਾ ਹੈ ਕਿ ਜਿਸ ਤਰੀਕੇ ਦੇ ਨਾਲ ਅਸੀਂ ਕੰਮ ਕੀਤੇ ਨੇ, ਉਹਨਾਂ ਕੰਮਾਂ ਦੇ ਆਧਾਰ ਤੇ ਲੋਕ ਸਾਨੂੰ ਜ਼ਰੂਰ ਵੋਟਾਂ ਪਾਉਣਗੇ। ਲੇਕਿਨ ਕਾਂਗਰਸ ਭਾਰਤ ਭੂਸ਼ਣ ਆਸ਼ੂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਤਾਂ ਭਾਰਤ ਭੂਸ਼ਣ ਆਸ਼ੂ ਜਿਨ੍ਹਾਂ ਦੇ ਵੱਲੋਂ ਜਿੱਤ ਦਾ ਦਾਅਵਾ ਠੋਕਿਆ ਗਿਆ, ਇਸ ਚੀਜ਼ ਨੂੰ ਲੈ ਕੇ ਕਿ ਸਰਕਾਰ ਦੀਆਂ ਨਾਕਾਮੀਆਂ ਜਿਹੜੀਆਂ ਗਿਣਾਈਆਂ ਜਾਂਦੀਆਂ ਨੇ ਕਿ ਲੋਕ ਹੁਣ ਸਰਕਾਰ ਤੋਂ ਅੱਕ ਚੁੱਕੇ ਨੇ, ਸਾਨੂੰ ਜਿਹੜਾ ਮੌਕਾ ਮਿਲੇਗਾ। ਲੇਕਿਨ ਇਸੇ ਤਰੀਕੇ ਦੇ ਨਾਲ
ਤਾਂ ਬਿਲਕੁਲ ਭਾਰਤ ਭੂਸ਼ਣ ਆਸ਼ੂ ਹਾਲਾਂਕਿ ਅੱਗੇ ਚੱਲ ਰਹੇ, ਪਰ ਸੰਜੀਵ ਅਰੋੜਾ ਔਰ ਦੂਜੇ ਪਾਸੇ ਬੀਜੇਪੀ ਦੇ ਜੀਵਨ ਗੁਪਤਾ, ਬਹੁਤ ਤਕੜਾ ਮੁਕਾਬਲਾ ਇਸ ਵਾਰ ਹੋਣ ਵਾਲਾ ਹੈ। ਖਾਸ ਤੌਰ ਤੇ ਨਿਗਾਹ ਰਹੇਗੀ ਬੀਜੇਪੀ ਦੇ ਆਪਣੇ ਵੋਟ ਬੈਂਕ ਦੇ ਉੱਪਰ, ਕਿਉਂਕਿ ਤੁਹਾਨੂੰ ਯਾਦ ਹੋਊਗਾ ਜਦੋਂ ਰਵਨੀਤ ਬਿੱਟੂ ਇੱਥੋਂ ਐਮਪੀ ਦੀ ਇਲੈਕਸ਼ਨ ਲੜਦੇ ਆ ਤਾਂ ਬਹੁਤ ਸਾਰੀਆਂ ਵੋਟਾਂ ਬੀਜੇਪੀ ਨੂੰ ਇਸ ਹਲਕੇ ਤੋਂ ਪਈਆਂ ਸੀ, ਲੁਧਿਆਣਾ ਵੈਸਟ ਤੋਂ ਖਾਸ ਤੌਰ ਤੇ, ਕਿਉਂਕਿ ਲੁਧਿਆਣਾ ਵੈਸਟ ਜਿਹੜਾ ਹਲਕਾ, ਤੁਹਾਨੂੰ ਮੋਟਾ-ਮੋਟਾ ਸਮਝਾਉਂਦੇ ਆ, ਜਿਹੜਾ ਲੁਧਿਆਣਾ ਵੈਸਟ ਦਾ ਇਹ ਹਲਕਾ ਹੈਗਾ, ਇਹਦੇ ਵਿੱਚ ਬਹੁਤ ਸਾਰੇ ਜਿਹੜੇ ਅਮੀਰ ਘਰਾਣੇ ਨੇ, ਬਹੁਤ ਸਾਰੀਆਂ ਵੱਡੀਆਂ ਕੰਪਨੀਆਂ ਦੇ ਮਾਲਕ ਜਿਹੜੇ ਨੇ, ਵੱਡੇ ਮੋਹਤਬਰ ਬੰਦੇ ਇਸ ਦੇ ਵਿੱਚ ਰਹਿੰਦੇ ਨੇ। ਔਰ ਖਾਸ ਤੌਰ ਤੇ ਚਾਹੇ ਤੁਸੀਂ ਧਨਾਢ ਵੱਡੇ ਲਗਾ ਲਓ, ਚਾਹੇ ਤੁਸੀਂ ਫੈਕਟਰੀਆਂ ਦੇ ਮਾਲਕ ਲਗਾ ਲਓ, ਬਹੁਤ ਸਾਰੇ ਬਿਜ਼ਨਸਮੈਨਾਂ ਦਾ ਗੜ੍ਹ ਹੈ ਲੁਧਿਆਣਾ ਵੈਸਟ। ਤਾਂ ਹੀ ਜਿਹੜਾ ਸੰਜੀਵ ਅਰੋੜਾ ਨੂੰ ਟਿਕਟ ਦਿੱਤੀ ਗਈ ਆਮ ਆਦਮੀ ਪਾਰਟੀ ਦੇ ਵੱਲੋਂ, ਕਿਉਂਕਿ ਸੰਜੀਵ ਅਰੋੜਾ ਖੁਦ ਬਿਜ਼ਨਸਮੈਨ ਨੇ ਔਰ ਇੱਕ ਬਿਜ਼ਨਸਮੈਨ ਦੂਜੇ ਬਿਜ਼ਨਸਮੈਨ ਨੂੰ ਕਿਵੇਂ ਖਿੱਚਦਾ ਇਹ ਵੀ ਜਿਹੜਾ ਦੇਖਣਾ ਹੋਵੇਗਾ। ਔਰ ਤੁਹਾਨੂੰ ਯਾਦ ਹੋਊਗਾ ਜਦੋਂ ਧਰਨਾ ਲੱਗਿਆ ਸੀ, ਧਰਨਾ ਲੱਗਿਆ ਸ਼ੰਭੂ ਔਰ ਖਨੌਰੀ ਬਾਰਡਰ ਤੇ, ਤੇ ਉਸ ਨੂੰ ਬਾਅਦ ਦੇ ਵਿੱਚ ਜਿਵੇਂ ਚੁਕਵਾਇਆ ਗਿਆ, ਤਾਂ ਉਸ ਤੋਂ ਬਾਅਦ ਸੀਐਮ ਮਾਨ ਦੇ ਵੱਲੋਂ ਕਿਹਾ ਗਿਆ ਸੀ ਕਿ ਲੋਕਾਂ ਨੂੰ ਤੰਗ ਪਰੇਸ਼ਾਨ ਨਹੀਂ ਹੋਣ ਦਿੱਤਾ ਜਾਏਗਾ, ਲੋਕਾਂ ਨੂੰ ਕੋਈ ਦਿੱਕਤ ਨਹੀਂ ਆਉਣ ਦਿੱਤੀ ਜਾਏਗੀ। ਤਾਂ ਕਰਕੇ ਜਿਹੜਾ ਇਹ ਵਪਾਰ ਬੰਦ ਪਿਆ ਸੀ ਧਰਨੇ ਕਰਕੇ। ਔਰ ਉਸ ਤੋਂ ਬਾਅਦ ਕਿਤੇ ਨਾ ਕਿਤੇ ਲੋਕਾਂ ਨੇ ਕਿਹਾ ਕਿ ਇਹ ਤਾਂ ਕੀਤਾ ਗਿਆ ਕਿਉਂਕਿ ਲੁਧਿਆਣਾ ਵੈਸਟ ਦੀ ਜਿਹੜੀ ਹੈ ਇਲੈਕਸ਼ਨ ਆ ਰਹੀ ਆ। ਪਰ ਹੁਣ ਜਿਹੜਾ ਦੇਖਣਾ ਹੋਊਗਾ ਕਿ ਲੁਧਿਆਣਾ ਵੈਸਟ ਦੀ ਇਲੈਕਸ਼ਨ ਜਿਹੜੀ ਹੋਈ, ਜਿਹੜੇ ਰਿਜ਼ਲਟ ਆ ਰਹੇ ਨੇ, ਰੁਝਾਨ ਨੇ, ਹਾਲਾਂਕਿ ਨਤੀਜਿਆਂ ਦੇ ਵਿੱਚ ਥੋੜੀ ਦੇਰ ਦੇ ਵਿੱਚ ਬਦਲ ਜਾਣਗੇ, ਤਾਂ ਪੂਰਾ ਤੁਹਾਨੂੰ ਪੁਰਾਣਾ ਸਿਨੈਰੀਓ ਵੀ ਦਿਖਾਵਾਂਗੇ। ਪਰ ਸਭ ਤੋਂ ਪਹਿਲਾਂ ਜਿਹੜੇ ਜਿਹੜੇ ਹੁਣ ਇਸ ਨੂੰ ਦੇਖ ਰਹੇ ਨੇ, ਨਾਲ ਨਾਲ ਸ਼ੇਅਰ ਕਰ ਦਿਓ, ਕਿਉਂਕਿ ਬਹੁਤ ਸਾਰੇ ਲੋਕ ਜਿਹੜੇ ਆ ਉਹ ਵੇਟ ਕਰ ਰਹੇ ਨੇ, ਉਹ ਉਡੀਕ ਰਹੇ ਨੇ ਕਿ ਰਿਜ਼ਲਟ ਕਦੋਂ ਆਉਣਾ ਹੈ, ਕੀ ਰੁਝਾਨ ਨੇ। ਤਾਂ ਨਾਲ ਨਾਲ ਸ਼ੇਅਰ ਕਰੀ ਚੱਲਿਆ ਕਰੋ, ਕਿਉਂਕਿ ਬਹੁਤ ਸਾਰੇ ਪੰਜਾਬੀਆਂ ਦਾ ਇੰਟਰਸਟ ਹੈ ਅੱਜ ਦੇ ਦਿਨ ਦੇ ਵਿੱਚ। ਅੱਜ ਦਾ ਦਿਨ ਬੇਹੱਦ ਖਾਸ ਹੈ, ਜਿੱਥੇ ਲੀਡਰਾਂ ਦੀਆਂ ਧੜਕਣਾਂ ਤੇਜ਼ ਨੇ, ਉੱਥੇ ਲੋਕਾਂ ਦੀ ਵੀ ਪੂਰੀ ਨਿਗਾਹ ਟਿਕੀ ਹੋਈ ਹੈ ਕਿ ਆਖਰਕਾਰ ਕਿਸ ਦੇ ਸਿਰ ਦੇ ਉੱਪਰ ਸਰਤਾਜ ਸਜੇਗਾ। ਔਰ ਤੁਹਾਨੂੰ ਦਿਖਾਉਣੇ ਆ ਪਿਛਲੇ ਸਮੀਕਰਨ ਕੀ ਰਹੇ ਨੇ, ਜਦੋਂ ਪਹਿਲਾਂ 2022 ਦੀ ਲੈ ਲਓ ਸੀ, 2017 ਦੇ ਵਿੱਚ ਕਿਹੜੇ ਕਿਹੜੇ ਜਿਹੜੇ ਹੈ ਵੋਟਾਂ ਕਿੰਨੀਆਂ ਪਈਆਂ, ਭਾਰਤ ਭੂਸ਼ਣ ਆਸ਼ੂ ਉਹਨਾਂ ਨੂੰ ਕਿੰਨੀਆਂ ਪਈਆਂ, ਤਾਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ। ਲੁਧਿਆਣਾ ਵੈਸਟ ਦਾ ਜਿਹੜਾ ਨਤੀਜਾ ਵਿਧਾਨ ਸਭਾ ਦਾ 2017 ਦਾ, 17 ਦੇ ਵਿੱਚ ਭਾਰਤ ਭੂਸ਼ਣ ਆਸ਼ੂ ਉਹਨਾਂ ਨੂੰ ਟਿਕਟ ਦਿੱਤੀ ਗਈ, 66,627 ਵੋਟਾਂ, 66,627 ਵੋਟਾਂ ਪਈਆਂ। ਬਹੁਤ ਸਾਰੇ ਵੱਡੇ ਮਾਰਜਨ ਦੇ ਨਾਲ, ਲਗਭਗ 36,000 ਦੇ ਮਾਰਜਨ ਦੇ ਨਾਲ ਜਿੱਤ ਪ੍ਰਾਪਤ ਕੀਤੀ ਆਸ਼ੂ ਨੇ। ਤੇ ਉਸ ਤੋਂ ਬਾਅਦ ਅਹਿਬਾਬ ਗਰੇਵਾਲ, ਆਮ ਆਦਮੀ ਪਾਰਟੀ ਦੇ ਵੱਲੋਂ ਅਹਿਬਾਬ ਗਰੇਵਾਲ ਟਿਕਟ ਦਿੱਤੀ ਗਈ ਸੀ, ਤਾਂ ਇਹਨਾਂ ਨੂੰ ਵੋਟਾਂ ਪਈਆਂ ਸੀ 30,106। ਔਰ ਤੀਜੇ ਪਾਸੇ ਬੀਜੇਪੀ ਵੱਲ ਚੱਲਦੇ ਹਾਂ, ਕਮਲ ਚਟਲੀ ਜਿਹੜੇ ਨੇ ਉਹਨਾਂ ਨੂੰ ਜਿਹੜੀਆਂ ਵੋਟਾਂ ਪਈਆਂ ਉਹ 22,620 ਵੋਟਾਂ। ਤਾਂ ਚੰਗਾ ਖਾਸਾ ਪਰਫਾਰਮ ਬੀਜੇਪੀ ਇੱਥੇ ਕਰਦੀ ਰਹੀ ਹੈ। ਇਸ ਵਾਰ ਵੀ ਕਿਹਾ ਜਾ ਰਿਹਾ ਸੀ ਕਿ ਬੀਜੇਪੀ ਦੇ ਉੱਪਰ ਸਭ ਤੋਂ ਵੱਧ ਨਿਗਾਹਾਂ ਰਹਿਣਗੀਆਂ, ਪਰ ਗੱਲ ਕਿੱਥੇ ਹੋਈ, ਜੀਵਨ ਗੁਪਤਾ ਵੀ ਕਹਿੰਦੇ ਨਜ਼ਰ ਆਏ। ਅੱਜ ਵੀ ਜੀਵਨ ਗੁਪਤਾ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਮੈਨੂੰ ਟਿਕਟ ਲੇਟ ਮਿਲੀ ਸੀ, ਇਸ ਦਾ ਮੈਨੂੰ ਥੋੜਾ ਬਹੁਤ ਨੁਕਸਾਨ ਹੋ ਸਕਦਾ ਹੈ, ਪਰ ਤੁਹਾਨੂੰ ਵਿਧਾਨ ਸਭਾ ਦੀਆਂ ਜਿਹੜੀਆਂ 22 ਦੀਆਂ ਜਿਹੜੀਆਂ ਵੋਟਾਂ ਹੋਈਆਂ ਉਹਦੇ ਵੱਲ ਵੀ ਲੈ ਚੱਲਾਂਗੇ, ਕਿਉਂਕਿ ਉਦੋਂ ਵੀ ਜਿਹੜਾ ਬਹੁਤ ਤਕੜਾ ਔਰ ਫਸਮਾ ਮੁਕਾਬਲਾ ਰਿਹਾ ਸੀ। ਪਰ ਤੁਸੀਂ ਦੇਖ ਸਕਦੇ ਹੋ ਗੁਰਪ੍ਰੀਤ ਸਿੰਘ ਗੋਗੀ, ਜੋ ਕਿ ਹੁਣ ਸਾਡੇ ਵਿਚਕਾਰ ਨਹੀਂ ਰਹੇ, ਮਰਹੂਮ ਗੁਰਪ੍ਰੀਤ ਗੋਗੀ ਹੋਣਾ ਨੂੰ ਟਿਕਟ ਦਿੱਤੀ ਗਈ ਆਮ ਆਦਮੀ ਪਾਰਟੀ ਦੇ ਵੱਲੋਂ, 40,443 ਵੋਟਾਂ ਦੇ ਨਾਲ ਜਿਹੜਾ ਲੋਕਾਂ ਨੇ ਨਿਵਾਜਿਆ। ਤੇ ਦੂਜੇ ਨੰਬਰ ਤੇ ਸੀ ਕਾਂਗਰਸ ਦੇ ਭਾਰਤ ਭੂਸ਼ਣ ਆਸ਼ੂ, ਜਿਨ੍ਹਾਂ ਨੂੰ 32,931 ਵੋਟਾਂ ਪਈਆਂ। ਔਰ ਤੁਸੀਂ ਫਰਕ ਦੇਖ ਸਕਦੇ ਹੋ, ਲਗਭਗ 8,000 ਦਾ ਫਰਕ ਹੈ ਜਿੱਤ ਦੇ ਵਿੱਚ। ਜਿਹੜੀ ਗੋਗੀ ਹੋਣਾ ਨੇ ਜਿੱਤ ਪ੍ਰਾਪਤ ਕੀਤੀ ਤਾਂ ਉਹ ਨੇਰੀ ਸੀ। ਤੁਸੀਂ ਦੇਖੋ 2022 ਦੀ ਜਿਹੜੀ ਨੇਰੀ ਸੀ, ਕਿਵੇਂ ਲੋਕਾਂ ਨੇ ਗੁੱਸਾ ਦੂਜੀਆਂ ਪਾਰਟੀਆਂ ਤੇ ਕੱਢਿਆ, ਆਮ ਆਦਮੀ ਪਾਰਟੀ ਨੂੰ ਜਿਤਾਇਆ, ਕਿਸ ਪ੍ਰਕਾਰ 92 ਐਮਐਲਏ ਜਿਤਾ ਕੇ ਭੇਜੇ ਜਾਂਦੇ ਨੇ। ਤਾਂ ਤੀਜੇ ਨੰਬਰ ਤੇ ਸੀ ਐਡਵੋਕੇਟ ਵਿਕਰਮ ਸਿੱਧੂ ਬੀਜੇਪੀ ਦੇ ਵੱਲੋਂ, 28,000 ਵੋਟਾਂ ਜਿਹੜੀਆਂ ਇਹਨਾਂ ਨੂੰ ਪਈਆਂ। ਔਰ ਮਹੇਸ਼ ਇੰਦਰ ਸਿੰਘ ਗਰੇਵਾਲ, ਜੋ ਸ਼੍ਰੋਮਣੀ ਅਕਾਲੀ ਦਲ ਦਾ ਸਭ ਨੂੰ ਪਤਾ ਹੈ ਕਿ 2022 ਤੋਂ ਜੋ ਡਾਊਨਫਾਲ ਸ਼ੁਰੂ ਹੋਇਆ ਉਹ ਅਜੇ ਤੱਕ ਤੁਸੀਂ ਦੇਖ ਸਕਦੇ ਹੋ ਕਿਸ ਪ੍ਰਕਾਰ ਚੱਲ ਰਿਹਾ। ਤਾਂ ਇੱਥੇ 10,000 ਵੋਟਾਂ ਪਈਆਂ ਮਹੇਸ਼ ਇੰਦਰ ਗਰੇਵਾਲ ਹੋਣਾ ਨੂੰ। ਤਾਂ ਨਾਲ ਨਾਲ ਸ਼ੇਅਰ ਜ਼ਰੂਰ ਕਰੀ ਚਲੋ, ਜੋ ਜੋ ਦੇਖ ਰਹੇ ਨੇ ਨਾਲ ਨਾਲ ਦੱਬ ਕੇ ਸ਼ੇਅਰ ਕਰ ਦਿਆ ਕਰੋ, ਕਿਉਂਕਿ ਬਹੁਤ ਸਾਰੇ ਲੋਕਾਂ ਦਾ ਅੱਜ ਦੇ ਦਿਨ ਦੇ ਵਿੱਚ ਇੰਟਰਸਟ ਹੈ। ਬਹੁਤ ਸਾਰੇ ਲੋਕ ਜਿਹੜੇ ਟਿਕ ਟਕਾਈ ਬੈਠੇ ਸੀ ਆਪਦੀਆਂ ਨਿਗਾਹਾਂ ਕਿ 23 ਤਰੀਕ ਕਦੋਂ ਆਉਣ ਵਾਲੀ ਹੈ। ਪਹਿਲਾ ਰੁਝਾਨ ਜਿਹੜਾ ਆ ਚੁੱਕਿਆ, ਜਿਹਦੇ ਵਿੱਚ ਆਸ਼ੂ ਜਿਹੜਾ ਅੱਗੇ ਚੱਲ ਰਹੇ ਨੇ। ਹਾਲਾਂਕਿ ਇਹ ਸ਼ੁਰੂਆਤੀ ਰੁਝਾਨ ਆ, ਅਸੀਂ ਵਾਰ-ਵਾਰ ਕਹਿ ਰਹੇ ਹਾਂ ਕਦੋਂ ਰੁਝਾਨ ਜਿਹੜੇ ਆ ਉਹ ਬਦਲ ਜਾਣ, ਕਦੋਂ ਨਤੀਜੇ ਹੋਰ ਹੋ ਜਾਣ, ਇਹਦਾ ਵੀ ਜਿਹੜਾ ਸਮਾਂ ਤੁਸੀਂ ਥੋੜਾ ਵੇਟ ਕਰੋ ਤਾਂ ਇਹ ਵੀ ਪਤਾ ਲੱਗ ਜਾਣਾ। ਪਰ ਤੁਸੀਂ ਦੇਖ ਸਕਦੇ ਹੋ ਬੀਜੇਪੀ ਦੀ ਪਹਿਲਾਂ ਆਪਾਂ ਗੱਲ ਕਰ ਲੈਂਦੇ ਹਾਂ। ਬੀਜੇਪੀ ਦੇ ਕੋਲ ਚੰਗਾ ਖਾਸਾ ਵੋਟ ਬੈਂਕ ਇਸ ਇਲਾਕੇ ਦੇ ਵਿੱਚ ਹੈਗਾ, ਇਹ ਹਲਕੇ ਦੇ ਵਿੱਚ ਚੰਗਾ ਖਾਸਾ ਵੋਟ ਬੈਂਕ ਹੈ ਬੀਜੇਪੀ ਦਾ। ਤੁਸੀਂ ਦੇਖੋ 28,000 ਵੋਟਾਂ 2022 ਚ ਉਦੋਂ ਲੈ ਕੇ ਗਈ ਬੀਜੇਪੀ, ਜਦੋਂ ਇੱਥੇ 2022 ਦੇ ਵਿੱਚ ਆਮ ਆਦਮੀ ਪਾਰਟੀ ਦੀ ਪੂਰੀ ਹਨੇਰੀ ਸੀ। ਤਾਂ ਹੁਣ ਵੀ ਨਿਗਾਹਾਂ ਟਿਕੀਆਂ ਹੋਈਆਂ। ਤੁਸੀਂ ਦੇਖੋ ਰਵਨੀਤ ਬਿੱਟੂ ਹੋਣਾ ਨੇ ਜਿਸ ਪ੍ਰਕਾਰ ਜਿਹੜੀ ਉਹਨਾਂ ਨੇ ਪੂਰੀ ਕੰਪੇਨਿੰਗ ਦਾ ਜਿਹੜਾ ਮੋਰਚਾ ਸਾਂਭਿਆ, ਕੰਪੇਨਿੰਗ ਕੀਤੀ, ਲਗਾਤਾਰ ਰਵਨੀਤ ਬਿੱਟੂ ਜਾ ਰਹੇ ਸੀ। ਹਾਲਾਂਕਿ ਉਹ ਆਪਣੀ ਇਲੈਕਸ਼ਨ ਜ਼ਰੂਰ ਹਾਰੇ ਐਮਪੀ ਦੀ, ਪਰ ਉਸ ਤੋਂ ਬਾਅਦ ਵੀ ਰਾਜਸਥਾਨ ਤੋਂ ਉਹਨਾਂ ਨੂੰ ਮੰਤਰੀ ਬਣਾਇਆ ਜਾਂਦਾ ਹੈ ਬੀਜੇਪੀ ਦੇ ਵੱਲੋਂ। ਤੇ ਫਿਰ ਤੁਸੀਂ ਦੇਖੋ ਉਸ ਤੋਂ ਬਾਅਦ ਲਗਾਤਾਰ ਉਹ ਪ੍ਰਚਾਰ ਦੇ ਵਿੱਚ ਲੱਗੇ ਰਹੇ, ਪਰ ਜੀਵਨ ਗੁਪਤਾ ਨੂੰ 20 ਕੁ ਦਿਨ ਜਿਹੜੀ ਟਿਕਟ ਅਖੀਰਲੇ ਦਿਨਾਂ ਦੇ ਵਿੱਚ ਮਿਲਦੀ ਹੈ, ਉਦੋਂ ਵੀ ਬਹੁਤ ਸਾਰਾ ਜੀਵਨ ਗੁਪਤਾ ਖੁਦ ਵੀ ਕਹਿ ਰਹੇ ਨੇ ਕਿ ਇਸ ਦਾ ਨੁਕਸਾਨ ਮੈਨੂੰ ਹੋ ਸਕਦਾ। ਪਰ ਕੱਲ ਅਸੀਂ ਬਹੁਤ ਸਾਰੇ ਲੀਡਰਾਂ ਦੇ ਨਾਲ ਗੱਲਬਾਤ ਕੀਤੀ, ਬਹੁਤ ਸਾਰੇ ਹਰੇਕ ਪਾਰਟੀ ਦੇ ਲੀਡਰਾਂ ਨਾਲ ਗੱਲਾਂ ਬਾਤਾਂ ਕੀਤੀਆਂ ਕਿ ਕੀ ਮਾਹੌਲ ਹੈ, ਪਰ ਸਾਰਿਆਂ ਦਾ ਇੱਕੋ ਗੱਲ ਸੀ ਕਿ ਅਸੀਂ ਜਿੱਤ ਰਹੇ ਹਾਂ। ਬੜੇ ਕੌਨਫੀਡੈਂਟ ਸੀ, ਆਮ ਆਦਮੀ ਪਾਰਟੀ ਦੇ ਲੀਡਰ ਵੀ ਬਹੁਤ ਕੌਨਫੀਡੈਂਟ ਨੇ। ਔਰ ਦੂਜੇ ਪਾਸੇ ਕਾਂਗਰਸ ਦੇ ਵਿੱਚ ਤਾਂ ਇੱਕ ਨਵਾਂ ਸਪਾਰਕ ਦੇਖਣ ਨੂੰ ਮਿਲ ਰਿਹਾ ਹੈ। ਕਾਂਗਰਸ ਦਾ ਜਿਹੜਾ ਇੱਕ ਧੜਾ, ਕਿਉਂਕਿ ਤੁਹਾਨੂੰ ਯਾਦ ਹੋਊਗਾ ਜਿਹੜੀ ਵੋਟਾਂ ਪਈਆਂ ਤਾਂ ਉਸ ਸਮੇਂ ਕਿਹੜੇ-ਕਿਹੜੇ ਲੀਡਰ ਹਾਜ਼ਰ ਸੀ, ਕਿਹੜੇ-ਕਿਹੜੇ ਲੀਡਰ ਗੈਰ ਹਾਜ਼ਰ ਸੀ, ਇਹ ਵੀ ਚਰਚਾਵਾਂ ਚੱਲੀਆਂ। ਬਹੁਤ ਸਾਰੇ ਲੋਕਾਂ ਦੀਆਂ ਨਿਗਾਹਾਂ ਇਸ ਦੇ ਉੱਪਰ ਟਿਕੀਆਂ ਰਹੀਆਂ। ਤਾਂ ਜਿਹੜਾ ਅੱਗੇ ਲੈ ਚੱਲਾਂਗੇ ਤੁਹਾਨੂੰ, ਜਦੋਂ ਜਿਮਨੀ ਚੋਣ ਹੋ ਜਾਂਦੀ ਹੈ ਔਰ ਉਸ ਤੋਂ ਬਾਅਦ ਵੋਟਾਂ ਜਿਹੜੀਆਂ ਨੇ, ਵੋਟ ਸ਼ੇਅਰ ਦਾ ਕੀ ਬਣਦਾ। ਤੁਸੀਂ ਦੇਖੋ ਜਿਹੜੇ 2022 ਦੇ ਵਿੱਚ ਕਿੰਨੀ ਫੀਸਦੀ ਵੋਟ ਪਈ ਸੀ ਆਮ ਆਦਮੀ ਪਾਰਟੀ ਨੂੰ, 43% ਵੋਟ ਪਈ ਹੈ ਤੇ ਕਾਂਗਰਸ ਨੂੰ 22% ਵੋਟ ਪਈ, ਸ਼੍ਰੋਮਣੀ ਅਕਾਲੀ ਦਲ ਨੂੰ 15 ਤੇ ਬੀਜੇਪੀ ਨੂੰ 9%। ਪਰ ਇਸ ਵਾਰ ਦੇਖਣਾ ਹੋਊਗਾ ਕਿ ਬੀਜੇਪੀ ਕਿੰਨੀ ਵੋਟ ਪਰਸੈਂਟ ਲੈ ਕੇ ਜਾਂਦੀ ਹੈ, ਕੀ ਬੀਜੇਪੀ ਜਿਤਾਉਣ ਦੇ ਵਿੱਚ ਜਾਂ ਕਿਸੇ ਨੂੰ ਹਰਾਉਣ ਦੇ ਵਿੱਚ ਕਿੰਨਾ ਜ਼ਿਆਦਾ ਆਪਣਾ ਵੋਟ ਪਰਸੈਂਟ ਵਧਾਉਂਦੀ ਹੈ। ਤੇ ਉਸ ਤੋਂ ਬਾਅਦ ਦੇਖਣਾ ਹੋਊਗਾ ਕਿ ਕੀ ਬਣਦਾ ਕਿਹੜੇ ਕੈਂਡੀਡੇਟ ਦਾ। ਤੇ ਦੂਜੇ ਪਾਸੇ ਸਭ ਤੋਂ ਪਹਿਲਾਂ ਗੱਲ ਕਰ ਲੈਂਦੇ ਹਾਂ ਸੰਜੀਵ ਅਰੋੜਾ ਉਹਨਾਂ ਦੀ। ਸੰਜੀਵ ਅਰੋੜਾ ਕੌਣ ਨੇ? ਸੰਜੀਵ ਅਰੋੜਾ ਰਾਜ ਸਭਾ ਮੈਂਬਰ ਨੇ ਔਰ ਇੰਡਸਟਰੀਲਿਸਟ ਨੇ, ਬਿਜ਼ਨਸਮੈਨ ਨੇ। ਜਦੋਂ ਸੰਜੀਵ ਅਰੋੜਾ ਨੂੰ ਟਿਕਟ ਦਿੱਤੀ ਜਾਂਦੀ ਹੈ ਤਾਂ ਉਦੋਂ ਇਹ ਵੀ ਗੱਲ ਦੇਖੀ ਜਾਂਦੀ ਹੈ ਕਿ ਜਿੰਨਾ ਤੁਹਾਨੂੰ ਜਿਵੇਂ ਪਹਿਲਾਂ ਦੱਸ ਕੇ ਹਟਿਆ ਕਿ ਪੂਰਾ ਲਗਜ਼ਰੀ ਏਰੀਆ ਲੁਧਿਆਣਾ ਵੈਸਟ ਦਾ, ਚੰਗੀਆਂ ਕੰਪਨੀਆਂ ਦੇ ਮਾਲਕ, ਚੰਗੇ ਬਿਜ਼ਨਸਮੈਨ ਇੱਥੇ ਰਹਿੰਦੇ ਆ, ਤਾਂ ਇਹ ਇੱਕ ਫਾਇਦਾ ਸੰਜੀਵ ਅਰੋੜਾ ਹੋਣਾ ਨੂੰ ਦੇਖਣ ਨੂੰ ਮਿਲ ਸਕਦਾ। ਤੇ ਦੂਜੇ ਪਾਸੇ ਭਾਰਤ ਭੂਸ਼ਣ ਆਸ਼ੂ ਹੋਣਾ ਦਾ ਚੰਗਾ ਖਾਸਾ ਹੋਲਡ ਹੈ, ਕਿਉਂਕਿ ਐਮਸੀ ਤੋਂ ਆਪਣਾ ਸਿਆਸੀ ਕਰੀਅਰ ਉਹਨਾਂ ਨੇ ਸ਼ੁਰੂ ਕੀਤਾ, ਸਿਆਸੀ ਕਰੀਅਰ ਸ਼ੁਰੂ ਕਰਦੇ ਨੇ ਆਪਣੀ ਸਿਆਸਤ, ਐਮਸੀ ਬਣਦੇ ਨੇ, ਐਮਸੀ ਤੋਂ ਬਾਅਦ ਟਿਕਟ ਮਿਲਦੀ ਹੈ ਕਾਂਗਰਸ ਦੇ ਵੱਲੋਂ ਤਾਂ ਟਿਕਟ ਉਹ ਕੱਢਦੇ ਨੇ। ਤਾਂ ਇਹ ਸਾਰੇ ਗੋਗੀ ਹੋਣੀ ਵੀ ਉਹਨਾਂ ਦੇ ਨਾਲ ਸੀ ਉਸ ਸਮੇਂ, ਤੁਹਾਨੂੰ ਯਾਦ ਹੋਊ, ਉਹਨਾਂ ਦਾ ਵੀ ਚੰਗਾ ਖਾਸਾ ਜਿਹੜਾ ਪੂਰਾ ਦੋਸਤਾਨਾ ਹੈਗਾ ਸੀ। ਪਰ ਸਭ ਤੋਂ ਵੱਡੀ ਗੱਲ ਇਸ ਵਾਰ ਇਲੈਕਸ਼ਨਾਂ ਵਿੱਚ ਦੇਖਣ ਨੂੰ ਮਿਲੀ ਕਿ ਭਾਰਤ ਭੂਸ਼ਣ ਆਸ਼ੂ ਔਰ ਦੂਜੇ ਪਾਸੇ ਰਵਨੀਤ ਸਿੰਘ ਬਿੱਟੂ। ਤੁਸੀਂ ਯਾਦ ਕਰੋ ਜਦੋਂ ਭਾਰਤ ਭੂਸ਼ਣ ਆਸ਼ੂ ਹੋਣਾ ਨੂੰ ਗ੍ਰਿਫਤਾਰ ਕਰਨਾ ਸੀ, ਜਦੋਂ ਅਰੈਸਟ ਕੀਤਾ ਗਿਆ, ਸਲੂਨ ਦੇ ਵਿੱਚ ਆਸ਼ੂ ਬੈਠੇ ਹੁੰਦੇ ਨੇ ਤੇ ਨਾਲ ਕੌਣ ਬੈਠੇ ਹੁੰਦੇ ਆ? ਨਾਲ ਬੈਠੇ ਹੁੰਦੇ ਨੇ ਰਵਨੀਤ ਸਿੰਘ ਬਿੱਟੂ। ਤੇ ਰਵਨੀਤ ਸਿੰਘ ਬਿੱਟੂ ਪੂਰਾ ਜਿਹੜਾ ਆਪਦਾ ਉੱਥੇ ਯਾਰਾਨਾ ਨਿਭਾਉਂਦੇ ਨੇ, ਪੂਰਾ ਉੱਥੇ ਬਹਿਸਦੇ ਨੇ ਪੁਲਿਸ ਵਾਲਿਆਂ ਦੇ ਨਾਲ। ਉਸ ਤੋਂ ਬਾਅਦ ਪਰਚਾ ਵੀ ਦਰਜ ਹੁੰਦਾ ਉਹਨਾਂ ਤੇ ਕਿ ਕਾਨੂੰਨੀ ਕਾਰਵਾਈ ਦੇ ਵਿੱਚ ਵਿਘਨ ਪਾਇਆ, ਪਰ ਹੁਣ ਜਦੋਂ ਆਸ਼ੂ ਹੋਣਾ ਨੂੰ ਟਿਕਟ ਦਿੱਤੀ ਗਈ ਤੇ ਦੂਜੇ ਪਾਸੇ ਜੀਵਨ ਗੁਪਤਾ ਦੇ ਪ੍ਰਚਾਰ ਜਿਹੜੇ ਕੀਤੇ ਗਏ ਰਵਨੀਤ ਸਿੰਘ ਬਿੱਟੂ ਹੋਣਾ ਦੇ ਵੱਲੋਂ, ਤਾਂ ਰਵਨੀਤ ਬਿੱਟੂ ਹੋਣਾ ਨੂੰ ਅਸੀਂ ਇਹ ਸਵਾਲ ਵੀ ਪੁੱਛਿਆ ਕਿ ਕਿਹੋ ਜਿਹਾ ਲੱਗਦਾ ਜਦੋਂ ਅਸੀਂ ਦੋਸਤ ਦੇ ਸਾਹਮਣੇ ਹੀ ਆਪਣਾ ਪ੍ਰਚਾਰ ਕਰਨਾ ਹੋਵੇ, ਤਾਂ ਉਹਨਾਂ ਨੇ ਕਿਹਾ ਕਿ ਸਿਆਸਤ ਦੇ ਵਿੱਚ ਕੋਈ ਦੋਸਤ ਨਹੀਂ ਹੁੰਦਾ, ਕੋਈ ਦੁਸ਼ਮਣ ਨਹੀਂ ਹੁੰਦਾ। ਤਾਂ ਉਹੀ ਗੱਲ ਹੈ ਕਿ ਸਿਆਸਤ ਦੇ ਵਿੱਚ ਕਦੋਂ ਕਿਸ ਦੇ ਰਿਸ਼ਤੇ ਕਿਵੇਂ ਬਣ ਜਾਣ, ਇਹ ਕੁਝ ਨਹੀਂ ਪਤਾ ਲੱਗਦਾ। ਪਰ ਹੁਣ ਥੋੜੀ ਦੇਰ ਦੇ ਵਿੱਚ ਰੁਝਾਨ ਆਉਣੇ ਜਿਹੜੇ ਆ ਹੋਰ ਵੀ ਸ਼ੁਰੂ ਹੋ ਜਾਣਗੇ। ਪਹਿਲਾ ਰੁਝਾਨ ਜਿਹੜਾ ਆ ਚੁੱਕਿਆ, ਪਹਿਲੇ ਰੁਝਾਨ ਦੇ ਵਿੱਚ ਤੁਹਾਨੂੰ ਦੱਸਿਆ ਕਿ ਆਸ਼ੂ ਅੱਗੇ ਜਾ ਰਹੇ, ਪਰ ਇਹ ਸ਼ੁਰੂਆਤੀ ਰੁਝਾਨ ਨੇ। ਅਸੀਂ ਵਾਰ-ਵਾਰ ਕਹਿ ਰਹੇ ਹਾਂ ਸ਼ੁਰੂਆਤੀ ਰੁਝਾਨ ਨੇ, ਆਉਣ ਵਾਲੇ ਕੁਝ ਘੰਟਿਆਂ ਦੇ ਵਿੱਚ ਤਸਵੀਰ ਬਿਲਕੁਲ ਕਲੀਅਰ ਹੋ ਜਾਣੀ ਹੈ ਜਦੋਂ ਨਤੀਜੇ ਆਉਣਗੇ, ਕਿਉਂਕਿ ਰੁਝਾਨਾਂ ਦੇ ਵਿੱਚ ਜਿਹੜਾ ਕੁਝ ਹੋਰ ਹੁੰਦੀਆਂ ਚੀਜ਼ਾਂ, ਪਰ ਬਾਅਦ ਦੇ ਵਿੱਚ ਬਦਲ ਜਾਂਦੇ ਆ ਸਮੀਕਰਨ। ਤੁਸੀਂ ਦੇਖੋ ਜਦੋਂ ਇਸ ਵਾਰ ਇਲੈਕਸ਼ਨ ਪਈ ਤਾਂ ਮੁੱਦੇ ਕਿਹੜੇ-ਕਿਹੜੇ ਰਹੇ। ਮੁੱਦੇ ਇਸ ਵਾਰ ਲੁਧਿਆਣਾ ਦੇ ਵਿੱਚ ਖਾਸ ਤੌਰ ਤੇ ਇੱਕ ਤਾਂ ਪਰਸਨਲ ਬਿਹੇਵੀਅਰ ਨੂੰ ਬਹੁਤ ਜ਼ਿਆਦਾ ਟਾਰਗੇਟ ਕੀਤਾ ਗਿਆ। ਆਸ਼ੂ ਹੋਣਾ ਦੇ ਪਰਸਨਲ ਬਿਹੇਵੀਅਰ ਨੂੰ ਬਹੁਤ ਜ਼ਿਆਦਾ ਨਿਸ਼ਾਨੇ ਤੇ ਲਿਆ, ਬੋਰਡਿੰਗਾਂ ਦੇ ਵਿੱਚ ਵੀ ਹੰਕਾਰ ਸ਼ਬਦ ਵਰਤਿਆ ਗਿਆ। ਪਰ ਆਮ ਆਦਮੀ ਦੇ ਜਿਹੜੇ ਸੰਜੀਵ ਅਰੋੜਾ, ਉਹ ਕਹਿੰਦੇ ਨੇ ਕਿ ਮੈਂ ਤਾਂ ਨਿਮਰਤਾ ਦੇ ਨਾਲ ਚੱਲਣ ਵਾਲਾ ਵਿਅਕਤੀ ਹਾਂ। ਉਹਨਾਂ ਨੇ ਇਹ ਵੀ ਗੱਲ ਕਹੀ ਕਿ ਮੈਂ ਤਾਂ ਲੋਕਾਂ ਦੇ ਲਈ ਸਮਾਜ ਭਲਾਈ ਦੇ ਕੰਮ ਪਹਿਲਾਂ ਵੀ ਕਰ ਰਿਹਾਗਾ। ਬੁੱਢਾ ਨਾਲੇ ਵਾਲਾ ਵੀ ਤੁਸੀਂ ਦੇਖੋ, ਬੁੱਢੇ ਨਾਲੇ ਵਾਲਾ ਵੀ ਜਿਹੜਾ ਮਸਲਾ ਚੱਲਿਆ ਉਦੋਂ ਵੀ ਬਹੁਤ ਸਾਰੇ ਲੋਕਾਂ ਨੇ ਸਵਾਲ ਚੁੱਕੇ, ਪਰ ਬੁੱਢੇ ਨਾਲੇ ਦੀ ਕਿਹਾ ਆਮ ਆਦਮੀ ਪਾਰਟੀ ਨੇ ਕਿਹਾ ਕਿ ਤੁਸੀਂ ਜਾ ਕੇ ਦੇਖੋ ਸੀਚੇਵਾਲ ਉੱਥੇ ਪੂਰੀ ਸਫਾਈ ਕਰ ਰਹੇ ਨੇ, ਜਿਵੇਂ ਕਾਲੀ ਵੇਈ ਦੀ ਸਫਾਈ ਕੀਤੀ ਉਵੇਂ ਉਹ ਬੁੱਢੇ ਨਾਲੇ ਦੀ ਵੀ ਕਰ ਰਹੇ ਨੇ। ਪਰ ਥੋੜੀ ਦੇਰ ਦੇ ਵਿੱਚ ਪਹਿਲੇ ਰੁਝਾਨ ਦੇ ਵਿੱਚ ਭਾਰਤ ਭੂਸ਼ਣ ਆਸ਼ੂ ਅੱਗੇ ਨੇ ਤੇ ਇਹ ਰੁਝਾਨ ਕਦੋਂ ਬਦਲਦੇ ਆ, ਕੀ ਬਦਲਦੇ ਆ, ਇਹ ਵੀ ਤੁਹਾਨੂੰ ਦਿਖਾਵਾਂਗੇ। ਅਗਲੇ ਸਮੀਕਰਨਾਂ ਤੱਕ ਜ਼ਰੂਰ ਲੈ ਚੱਲਾਂਗੇ ਔਰ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਜਦੋਂ ਵੋਟ ਬੈਂਕ ਦੀ ਗੱਲ ਆਉਂਦੀ ਹੈ, ਕਿਉਂਕਿ ਕਿਹਾ ਜਾਂਦਾ ਹੈ ਕਈ ਕੈਂਡੀਡੇਟ ਕਿਸੇ ਨੂੰ ਜਿਤਾਉਣ ਦੇ ਲਈ ਨਹੀਂ, ਕਿਸੇ ਨੂੰ ਹਰਾਉਣ ਦੇ ਲਈ ਵੀ ਖੜੇ ਕੀਤੇ ਜਾਂਦੇ ਨੇ। ਕਈ ਕੈਂਡੀਡੇਟ ਉਹਨਾਂ ਜਿਤਾਉਣ ਦੇ ਵਿੱਚ ਫਾਇਦਾ ਨਹੀਂ ਕਰਦੇ ਜਿੰਨਾ ਹਰਾਉਣ ਦੇ ਵਿੱਚ ਕਰਦੇ ਆ। ਤੁਸੀਂ ਦੇਖੋ ਜਿਹੜਾ 2017 ਦਾ ਸੀ ਵਿਧਾਨ ਸਭਾ ਚੋਣਾਂ, ਆਮ ਆਦਮੀ ਪਾਰਟੀ ਨੂੰ 4,51,384 ਵੋਟਾਂ ਪਈਆਂ, 24%, 36% ਵੋਟਾਂ ਪਈਆਂ ਕਾਂਗਰਸ ਨੂੰ, 22% ਪਈਆਂ ਅਕਾਲੀ ਦਲ ਨੂੰ, 14% ਬੀਜੇਪੀ ਨੂੰ, 4% ਮਾਫ ਕਰਨਾ ਪਈਆਂ ਬੀਜੇਪੀ ਨੂੰ ਤੇ 8% ਪਈਆਂ ਜਿਹੜੀ ਲੋਕ ਇਨਸਾਫ ਪਾਰਟੀ ਸੀ। ਤਾਂ ਇਸ ਵਾਰ ਜਿਹੜੇ ਬੈਂਸ ਨੇ, ਬੈਂਸ ਭਰਾ, ਉਹ ਵੀ ਨਾਲ ਆਏ ਕਾਂਗਰਸ ਦੇ, ਉਹਨਾਂ ਨੇ ਵੀ ਉੱਥੇ ਪ੍ਰਚਾਰ ਕੀਤਾ। ਪਰ ਬਹੁਤ ਸਾਰੀਆਂ ਚੀਜ਼ਾਂ ਇਸ ਵਾਰ ਦੇਖਣ ਨੂੰ ਮਿਲੀਆਂ, ਕਾਂਗਰਸ ਦੀ ਆਪਸੀ ਫੁੱਟ ਦੀਆਂ ਗੱਲਾਂ ਵੀ ਤੁਸੀਂ ਦੇਖੋ ਕਿਸ ਪ੍ਰਕਾਰ ਕਈ ਲੀਡਰ ਤਾਂ ਆਏ ਨਹੀਂ। ਮਾਝੇ ਦੇ ਮੇਨ ਲੀਡਰ ਜਿਹੜੇ ਨੇ, ਜਿਨ੍ਹਾਂ ਨੂੰ ਇਹ ਲੱਗ ਰਿਹਾ ਕਿ ਅਸੀਂ ਸੀਐਮ ਦੇ ਕੈਂਡੀਡੇਟ ਹਾਂ, ਉਹ ਪ੍ਰਚਾਰ ਦੇ ਲਈ ਪਹੁੰਚੇ ਨਹੀਂ। ਬਹੁਤ ਸਾਰੇ ਲੀਡਰਾਂ ਦਾ ਨਾਂ ਵੀ ਚੱਲਿਆ, ਇੱਕ ਚਿੱਠੀ ਦਾ ਵੀ ਜ਼ਿਕਰ ਹੋਇਆ, ਪਰ ਉਹ ਚਿੱਠੀ ਦੇ ਬਾਰੇ ਡਿਨਾਈ ਕੀਤਾ ਭਾਰਤ ਭੂਸ਼ਣ ਆਸ਼ੂ ਹੋਣਾ ਨੇ। ਬਹੁਤ ਸਾਰੀਆਂ ਚਰਚਾਵਾਂ ਉਦੋਂ ਵੀ ਚੱਲਦੀਆਂ ਰਹੀਆਂ। ਪਰ ਜੇ ਦੂਜੇ ਪਾਸੇ ਆਮ ਆਦਮੀ ਪਾਰਟੀ ਗੱਲ ਕਰੀਏ ਤਾਂ ਸਾਰੀ ਲੀਡਰਸ਼ਿਪ ਜਿਹੜੀ ਆਮ ਆਦਮੀ ਪਾਰਟੀ ਦੀ ਲੁਧਿਆਣਾ ਦੇ ਵਿੱਚ ਬੈਠੀ ਸੀ ਤੇ ਸੱਤਾਧਾਰੀ ਧਿਰ ਨੂੰ ਫਾਇਦਾ ਜ਼ਿਮਨੀ ਚੋਣਾਂ ਦੇ ਵਿੱਚ ਹੋਣਾ, ਇਹ ਗੱਲ ਜਿਹੜੀ ਹੈ ਆਮ ਪ੍ਰਚਲਿਤ ਹੈ, ਕਿਉਂਕਿ ਜਿਵੇਂ ਪਹਿਲਾਂ ਦੱਸਿਆ ਕਿ ਸਾਮ ਦਾਮ ਦੰਡ ਭੇਦ ਜਿਹੜੇ ਆ ਉਹ ਸਾਰੇ ਪਾਰਟੀ ਦੇ ਕੋਲ ਹੁੰਦੇ ਨੇ, ਉਹ ਫਿਰ ਵਰਤੇ ਵੀ ਜਾਂਦੇ ਨੇ। ਔਰ ਪਿਛਲੇ ਦਿਨਾਂ ਦੇ ਵਿੱਚ ਜੋ ਕੁਝ ਹੋਇਆ ਉਹ ਵੀ ਸਭ ਨੇ ਦੇਖਿਆ। ਤੇ ਹੁਣ ਜਿਹੜਾ ਲੁਧਿਆਣਾ ਵੈਸਟ ਦੇ ਉੱਪਰ ਨਿਗਾਹ ਲੋਕਾਂ ਦੀਆਂ ਟਿਕੀਆਂ ਹੋਈਆਂ ਨੇ। ਤਾਂ ਦੇਖਣਾ ਹੋਊਗਾ ਥੋੜੀ ਦੇਰ ਦੇ ਵਿੱਚ ਅਗਲੇ ਰੁਝਾਨ ਕੀ ਬਣਦੇ ਨੇ, ਉਹ ਤੱਕ ਵੀ ਲੈ ਕੇ ਆਵਾਂਗੇ ਤੁਹਾਨੂੰ। ਪਰ ਤਸਵੀਰਾਂ ਤੁਸੀਂ ਆਹ ਦੇਖੋ, ਦੁਬਾਰਾ ਤੁਹਾਨੂੰ ਦਿਖਾ ਦਿੰਦੇ ਹਾਂ 2017 ਤੋਂ 2007 ਤੋਂ, ਉਸ ਤੋਂ ਵੀ ਪਹਿਲਾਂ ਮੈਂ ਕਹੂੰਗਾ ਕਿ ਸਾਰੀ ਜਿਹੜੀ ਹੈ ਜਿਹੜੀਆਂ ਗ੍ਰਾਫਿਕ ਨੇ ਉਹ ਚਲਾਏ ਜਾਣ। ਉਹ ਤੁਸੀਂ ਦੇਖੋ 2017 ਤੁਹਾਨੂੰ ਦੱਸਿਆ ਕਿ ਵਿਧਾਨ ਸਭਾ ਦੇ ਵਿੱਚ ਕਿਸ ਨੂੰ ਕਿੰਨੀਆਂ ਵੋਟਾਂ ਪਈਆਂ, ਪਰ ਆਹ 17 ਦੇ ਤੁਸੀਂ ਨਤੀਜੇ ਦੇਖ ਸਕਦੇ ਹੋ। 17 ਦੇ ਜਦੋਂ ਨਤੀਜੇ ਆਏ, 17 ਦੇ ਵਿੱਚ ਸਰਕਾਰ ਬਣਦੀ ਹੈ ਕਾਂਗਰਸ ਦੀ ਔਰ ਆਮ ਆਦਮੀ ਪਾਰਟੀ ਉਦੋਂ ਚਿਣਗ ਲਾਉਂਦੀ ਹੈ ਪੰਜਾਬ ਦੇ ਵਿੱਚ, ਉਦੋਂ ਕੁਝ ਕੁ ਸੀਟਾਂ ਕੱਢ ਕੇ ਲੈ ਕੇ ਜਾਂਦੀ ਹੈ ਆਮ ਆਦਮੀ ਪਾਰਟੀ ਤੇ 66,627 ਵੋਟਾਂ ਆਸ਼ੂ ਹੋਣਾਂ ਨੂੰ ਪੈਂਦੀਆਂ ਨੇ, ਜੋ ਕਿ 36,000 ਦੇ ਫਰਕ ਨਾਲ ਜਿੱਤਦੇ ਨੇ, ਬਹੁਤ ਜ਼ਿਆਦਾ ਫਰਕ ਨਾਲ ਜਿੱਤਿਆ। ਪਰ ਕਿਹਾ ਜਾਂਦਾ ਹੈ ਕਿ ਲੁਧਿਆਣਾ ਵੈਸਟ ਦੇ ਵਿੱਚ ਆਸ਼ੂ ਹੋਣਾਂ ਦਾ ਚੰਗਾ ਖਾਸਾ ਰੁਤਬਾ ਉਹਨਾਂ ਦਾ ਹੈਗਾ, ਉਹਨਾਂ ਦੀ ਲੋਕਾਂ ਦੇ ਨਾਲ ਨੇੜਤਾ, ਕਿਉਂਕਿ ਗਰਾਊਂਡ ਜ਼ੀਰੋ ਤੋਂ ਉੱਠੇ ਹੋਏ ਨੇ। ਤੁਸੀਂ ਦੇਖੋ ਪਹਿਲਾਂ ਐਮਸੀ ਬਣਦੇ ਨੇ, ਐਮਸੀ ਤੋਂ ਬਾਅਦ ਫਿਰ ਉਹਨਾਂ ਨੂੰ ਐਮਐਲਏ ਟਿਕਟ ਮਿਲਦੀ ਹੈ ਤੇ ਐਮਐਲਏ ਬਣ ਜਾਂਦੇ ਆ। ਕੁਝ ਕੰਟਰੋਵਰਸੀਆਂ ਨਾਲ ਚੱਲਦੀਆਂ ਰਹਿੰਦੀਆਂ ਨੇ ਭਾਰਤ ਭੂਸ਼ਣ ਆਸ਼ੂ ਹੋਣਾਂ ਦੇ ਸੁਭਾਅ ਨੂੰ ਲੈ ਕੇ, ਉਹਨਾਂ ਦੀ ਜਿਹੜੀ ਗੱਲਬਾਤ ਨੂੰ ਲੈ ਕੇ। ਪਰ ਕਿਹਾ ਜਾਂਦਾ ਸਿਆਸਤ ਦੇ ਵਿੱਚ ਤੁਸੀਂ ਕੈਮਰੇ ਤੇ ਆਉਣੇ ਚਾਹੀਦੇ ਹੋ, ਸਿਆਸਤ ਦੇ ਵਿੱਚ ਤੁਸੀਂ ਮੀਡੀਆ ਅੱਗੇ ਆਉਣੇ ਚਾਹੀਦੇ ਹੋ, ਚਾਹੇ ਜਿਵੇਂ ਮਰਜ਼ੀ ਤੁਹਾਡਾ ਕੋਈ ਵੀ ਜਿਹੜਾ ਤੁਹਾਡਾ ਬਿਹੇਵੀਅਰ ਹੋਵੇ, ਕਿਉਂਕਿ ਅੱਜ ਕੱਲ੍ਹ ਲੋਕ ਜਿਹੜੇ ਨੇ ਉਹ ਜਿਹੜਾ ਚਰਚਾ ਦੇ ਵਿੱਚ ਲੀਡਰ ਰਹਿੰਦਾ ਉਸ ਨੂੰ ਹੀ ਜਿਹੜਾ ਲੋਕ ਪਸੰਦ ਕਰਦੇ ਆ। ਤੇ ਦੂਜੇ ਪਾਸੇ ਅਹਿਬਾਬ ਗਰੇਵਾਲ, ਹਾਲਾਂਕਿ ਅਹਿਬਾਬ ਗਰੇਵਾਲ ਜੇ ਗੱਲ ਕਰੀ ਜਾਵੇ ਤਾਂ ਅਹਿਬਾਬ ਗਰੇਵਾਲ ਉਹ ਨੇ ਜਿਹੜੇ